ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਇਹ ਆਪਾਂ ਮੰਮੀ ਦੇ ਵਿਆਹ ਵਾਲਾ ਟੇਬਲ ਸੈੱਟ ਕਰ ਰਹੇ ਸੀਗੇ, 37 ਸਾਲ ਪੁਰਾਣਾ। ਡੈਡੀ ਹਮੇਸ਼ਾ ਕਹਿ ਦਿੰਦੇ ਸੀਗੇ ਵੀ ਸੱਟ ਦਿੰਦੇ ਆ। ਮੰਮੀ ਨੂੰ ਆਏਂ ਸੀ, ਨਹੀਂ, ਮੇਰੇ ਵਿਆਹ ਦਾ ਟੇਬਲ ਆ ਵੀ ਮੈਂ ਨਹੀਂ ਸਿੱਟਣਾ ਗਾ। ਮੈਂ ਕਿਹਾ, ਚੱਲ ਮੰਮੀ, ਬਾਕੀ ਸਾਰੇ ਕੰਮ ਛੱਡ ਕੇ ਪਹਿਲਾਂ ਤੇਰੇ ਵਿਆਹ ਵਾਲਾ ਟੇਬਲ ਹੀ ਸੈੱਟ ਕਰ। ਮੰਮੀ ਕਹਿੰਦੇ, ਠੀਕ ਹੋ ਜਾਊਗਾ? ਮੈਂ ਕਿਹਾ, ਹਾਂ ਮੰਮੀ, ਫਿਰ ਤੇਰੀ ਕੁੜੀ ਦੇ ਸਿੱਖਣ ਦਾ ਫਾਇਦਾ ਹੀ ਕੀ? ਤੇ ਵੀ ਸਿੱਖਿਆ ਵਾ ਲਾਈਫ 'ਚ ਵੀ ਲੋਕਾਂ ਨੂੰ ਐਂ ਲੱਗਦਾ ਵੀ ਸ਼ਾਇਦ ਵੀ ਇਹਨੇ ਧੱਕੇ ਹੀ ਖਾਧੇ ਆ ਸਾਰੀ ਜ਼ਿੰਦਗੀ। ਸਾਰੀ ਜ਼ਿੰਦਗੀ ਧੱਕੇ ਨਹੀਂ ਖਾਧੇ, ਬਟ ਕਈ ਵਾਰੀ ਫੈਮਿਲੀ ਦੀ ਮਜਬੂਰੀਆਂ ਕਰਕੇ ਕੁਝ ਚੀਜ਼ਾਂ ਛੱਡਣੀਆਂ ਪੈਂਦੀਆਂ ਵਾ। ਤੇ ਫਿਰ ਆਪਾਂ ਜਦੋਂ ਇਹਨੂੰ ਪੂਰਾ ਡੈਕੋਰੇਟ ਕਰਕੇ ਦੂਜੇ ਦਿਨ ਆਪਣੇ ਕੋਲ ਆਹ ਵਾਲੀ ਲੁੱਕ ਰੈਡੀ ਹੋ ਗਈ ਸੀਗੀ। ਫਿਰ ਇਹਦੇ ਉੱਪਰ ਡੈਕੋਰੇਸ਼ਨ ਕਰਨੀ ਸੀਗੀ ਸੈਕਿੰਡ ਕੋਟ ਦੇ ਵਿੱਚ। ਫਿਰ ਮੈਂ ਤਾਸ਼ ਦੇ ਪੱਤੇ ਲੈ ਕੇ, ਫਿਰ ਮੈਨੂੰ ਐਂ ਸੀਗਾ ਵੀ ਮੈਂ ਕੁਛ ਡਿਫਰੈਂਟ ਜਿਹਾ ਰੈਡੀ ਕਰਾਂ। ਤੇ ਫਿਰ ਆਪਾਂ ਤਾਸ਼ ਦੇ ਪੱਤੇ ਲੈ ਕੇ ਵਿੱਚ ਡਾਲਰ ਤੇ ਕੋਨ ਪਾ ਕੇ ਆਪਾਂ ਕੁਛ ਇੱਦਾਂ ਦੀ ਲੁੱਕ ਬਣਾਤੀ ਸੀਗੀ। ਤੇ ਇਹ ਵਾਲਾ ਟੇਬਲ ਬਣਾਉਂਦੇ ਬਣਾਉਂਦੇ ਮੇਰੀ ਬਹੁਤ ਬੁਰੀ ਹਾਲਤ ਹੋ ਗਈ ਸੀਗੀ ਤੇ ਮੇਰੇ ਹੱਥਾਂ ਦਾ ਵੀ ਬੁਰਾ ਹਾਲ ਹੋ ਗਿਆ ਸੀਗਾ। ਤੇ ਬਟ ਐਂਡ ਤੇ ਇਹ ਵਾਲੀ ਲੁੱਕ ਇੱਦਾਂ ਦੀ ਨਿਕਲੀ ਆ। ਤੇ ਸਾਰਿਆਂ ਨੇ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਟੇਬਲ ਕਿੱਦਾਂ ਦਾ ਬਣਿਆ ਤੇ ਕਿੰਨਾ ਕੁ ਸੋਹਣਾ ਬਣਿਆ।